ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲਧਾਈ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਪਸ਼ੂਆਂ ਦੀ ਤੁਸੀਂ ਗਿਣਤੀ ਚੈੱਕ ਕਰ ਸਕਦੇ ਹੋ ਜੀ। ਇਧਰਲੇ ਪਾਸੇ ਵੀ ਫੁੱਲ ਖੜੇ ਆ, ਅੰਦਰ ਵੀ ਬਰਾਂਡਾ ਭਰਿਆ ਵਾ ਜੀ ਤੇ ਇੱਧਰ ਬੱਚੇ ਖੜੇ ਆ। ਤੇ ਜਿੰਨੇ ਕ ਨਗ ਬਾਈ ਕੋਲ ਹੈਗੇ ਆ ਸਾਰੇ ਟੌਪ ਕਲਾਸ ਆ, ਤੇ ਚਾਹੇ ਆਪਾਂ ਵਹਿੜਾਂ ਦੀ ਗੱਲ ਕਰਨ ਲੱਗੇ ਵੀਰੇ ਤੇ ਚਾਹੇ ਆਪਾਂ ਮੱਝਾਂ ਦੀ ਗੱਲ ਕਰਨ ਲੱਗੇ, ਯਾਨੀ ਚੰਗੇ ਤੋਂ ਚੰਗੇ ਸੀਮਨ ਦੇ ਬਾਈ ਕੋਲ ਪਸ਼ੂ ਆ। ਇੱਕ ਐਨੀਮਲ ਵਿਕਾਊ ਆ, ਇਹ ਵੀ ਤਾਂ ਬਾਈ ਦੱਸਦਾ ਕੀਤੀ ਆ ਕਿਉਂਕਿ ਹੁਣ ਮਗਰ ਬੱਚੇ ਤਿਆਰ ਹੋ ਗਏ ਆ, ਜਗ੍ਹਾ ਦੀ ਕਮੀ ਆ ਗਈ ਆ, ਕਿਉਂਕਿ ਜਗ੍ਹਾ ਹੈ ਤਾਂ ਬਹੁਤ ਪਰ ਪਸ਼ੂਆਂ ਦੀ ਗਿਣਤੀ ਥੋੜੀ ਜ਼ਿਆਦਾ ਆ ਗਈ, ਤਾਂ ਕਰਕੇ ਬਾਈ ਕਹਿੰਦਾ ਹੁਣ ਆਪਾਂ ਜਿਵੇਂ ਜਿਵੇਂ ਤਿਆਰ ਹੋਈ ਜਾਣਗੇ ਇੱਕ ਦੋ ਨਗ ਆਪਾਂ ਕੱਢ ਦਾਂਗੇ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦਿੰਨਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਹੈਗਾ ਜੀ ਹਰਦੇਵ ਸਿੰਘ।
ਪਿੰਡ ਜੀ?
ਪਿੰਡ ਲਧਾਈ ਕੇ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਵੀਰੇ। ਆਪਣਾ ਘਰ ਕਿੱਥੇ ਰਹਿ ਜਾਂਦਾ ਜੀ?
ਇਹ ਆਪਣਾ ਸੁਸਾਇਟੀ ਦੇ ਨੇੜੇ ਹੀ ਰਹਿ ਜਾਂਦਾ।
ਨੇੜੇ ਹੀ ਰਹਿ ਜਾਂਦਾ ਜੀ।
ਹਾਂਜੀ।
ਠੀਕ ਹੈ ਵੀਰੇ। ਕਾਫੀ ਗਿਣਤੀ 'ਚ ਬਾਈ ਪਸ਼ੂ ਰੱਖੇ ਆ ਆਪਣੇ ਕੋਲ, ਮੱਝਾਂ ਵੀ ਆ, ਬੈੜਾਂ ਵੀ ਆ।
ਹਾਂਜੀ।
ਦੁੱਧ ਦਾ ਕੰਮ ਆ ਜੀ ਆਪਣਾ?
ਹਾਂ, ਦੁੱਧ ਦਾ ਕੰਮ ਜੀ।
ਠੀਕ ਆ। ਰੱਖੇ ਹੈ ਸਾਰੇ ਚੰਗੇ ਆਪਣੇ ਕੋਲ। ਵੱਧ ਤੋਂ ਵੱਧ ਵਾਲੀ ਗਾਂ ਕਿੰਨੀ ਆ ਤੇ ਵੱਧ ਤੋਂ ਵੱਧ ਦੁੱਧ ਵਾਲੀ ਮੱਝ ਕਿੰਨੇ ਆ?
ਗਾਂ ਆਪਣੇ ਕੋਲ ਹੈ ਵੱਧ ਤੋਂ ਵੱਧ 40 ਲੀਟਰ ਵਾਲੀ ਹੈ ਜੀ।
ਤੇ ਮੱਝ ਵੀਰੇ?
ਮੱਝ 24 25। ਤੇ ਹਾਂ ਬਸ ਆ।
24 25। ਆਪਣਾ ਜਾਨੀ ਚੋਏ ਵੇ ਆ ਇਹ, ਗਾਰੰਟੀ ਵਾਲੇ।
ਚੋਏ ਵੇ ਆ, ਹਾਂਜੀ ਹਾਂਜੀ।
ਇਹ ਫਿਰ ਜਿਹੜੀ ਬਈ ਬਰੀਡ ਆ ਆਪ ਦੀ ਤਿਆਰ ਕੀਤੀ ਜਾਂ ਕੁਛ ਕੁ ਪਸ਼ੂ ਖਰੀਦੇ ਸੀ?
ਨਹੀਂ, ਕੁਛ ਕੇ ਹਰਿਆਣੇ ਚੋਂ ਲੈ ਕੇ ਆਏ ਸੀ ਜੀ ਅਸੀਂ।
ਕਿੰਨੇ ਕੁ ਨਗ ਲੈ ਕੇ ਆਂਦੇ ਸੀਗੇ?
ਹਰਿਆਣੇ ਚੋਂ ਹੀ 5 ਮੱਝਾਂ ਲੈ ਕੇ ਆਏ ਸੀਗੇ।
ਪੰਜ ਮੱਝਾਂ ਲੈ ਕੇ ਆਂਦੀਆਂ ਸੀਗੀਆਂ।
ਹਾਂਜੀ।
ਠੀਕ ਆ। ਉਹ ਤੋਂ ਫਿਰ ਗਾਂਹ ਬੱਚੇ ਤਿਆਰ ਕਰ ਲਏ।
ਉਸ ਤੋਂ ਬਾਅਦ ਬੱਚੇ ਤਾਂ ਗਾਂ ਤਿਆਰ ਕੀਤੇ ਅਸੀਂ।
ਠੀਕ ਆ।
ਸੀਮਨ ਸਾਡੇ ਕੋਲ ਸਿਲੰਡਰ ਵੀ ਆਪਦਾ।
ਅੱਛਾ,
ਸੀਮਨ ਅਸੀਂ ਸਿੱਧੇ ਡਾਇਰੈਕਟ ਲੈ ਕੇ ਆਉਂਦੇ ਆ ਅਗਲੇ ਤੋਂ।
ਮੰਨ ਲਓ ਜੇ ਆਪਾਂ ਬੁੱਲ ਦੀ ਗੱਲ ਕਰਕੇ, ਜਿਹੜੇ ਬੁੱਲ ਦਾ ਜੇ ਝੋਟੇ ਦੀ ਗੱਲ ਕਰਕੇ ਅਗਲੇ ਦੇ ਘਰੋਂ ਲੈ ਕੇ ਆਉਂਦੇ।
ਘਰੋਂ ਹਰਿਆਣੇ ਚੋਂ ਜਾ ਕੇ ਲੈ ਕੇ ਆਉਂਦੇ ਆ, ਆਪ ਲੈ ਕੇ ਆਉਂਦੇ ਆ ਜੀ ਅਸੀਂ।
ਅੱਛਾ, ਹਰਿਆਣੇ ਚੋਂ ਆਪ ਲੈ ਕੇ ਆਂਦੇ ਆ, ਕਿਉਂਕਿ ਜਦੋਂ ਆਪਾਂ ਦੋ ਤਿੰਨ ਵਿਚੋਲੇ ਪੈ ਜਾਂਦੇ ਆ ਤੇ ਡੁਪਲੀਕੇਸੀ ਦਾ ਜ਼ਿਆਦਾ ਸਵਾਲ ਆ ਜਾਂਦਾ ਹਨਾ।
ਨਹੀਂ, ਅਸੀਂ ਸਿੱਧੇ ਡਾਇਰੈਕਟ ਲੈ ਕੇ ਆਉਂਦੇ ਆ। ਹੁਣ ਉਹ ਬਜਰੰਗੀ ਆ ਲਜਵਾਣਾ, ਉਹਦੇ ਵੀ ਅਸੀਂ ਘਰੋਂ ਜਾ ਕੇ ਲੈ ਕੇ ਆਏ ਆ।
ਹਾਂਜੀ, ਘਰੇ ਲੈ ਕੇ ਆਏ ਬਾਈ।
ਆਹ ਸ਼ਾਮੇ ਇਹਦੇ ਸ਼ਾਮੇ ਵਾਲ ਕੇ ਭਰਿਆ ਵਾ, ਠੀਕ ਆ। ਇਹ ਸਿੱਧਾ ਡਾਇਰੈਕਟ ਲੈ ਕੇ ਆਂਦਾ ਸੀ, ਧਨੌਲੇ ਮੇਲੇ ਤੋਂ ਲਿਆ ਸੀ।
ਐ ਸੂ ਧਨੌਲੇ ਮਿਲੇ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਤੀਜਾ ਜੀ।
ਤੀਜਾ ਸੂੰਦੀ ਆ ਜੀ। ਕੱਦ ਕਾਠ ਵੀਰੇ ਪੂਰਾ ਹੀ ਵੱਡਾ, ਮੈਂ ਕੋਈ ਛੋਟੀ ਨਹੀਂ ਕਹਿ, ਨਾਰਮਲ ਵੀ ਨਹੀਂ ਕਹਿ ਸਕਦਾ ਕੋਈ ਆ ਕੇ।
ਕੱਦ ਕਾਠ ਪੂਰਾ ਜੀ ਇਹਦਾ। ਹਾਂਜੀ ਹਾਂਜੀ।
ਸਮਾਂ ਕਿੰਨਾ ਲੈ ਜੂ ਬਾਈ ਹੁਣ?
ਹਜੇ 20 ਦਿਨ ਪਏ ਆ ਜੀ ਇਹਦੇ ਚ, ਖੁੱਲੇ ਲੈ ਜੂ 20 ਦਿਨ।
ਖੁੱਲੇ ਹੀ ਲੈ ਜੂ। ਕਿਹੜੇ ਸੀਮਨ ਤੋਂ ਗੱਭਣ ਆ ਜੀ?
ਇਹ ਸ਼ਾਮੇ ਵਾਲ ਕੇ ਸਟਰਾ ਸਾਰਾ ਕੁਛ, ਸਾਰਾ ਰਿਕਾਰਡ ਆਪਣੇ ਕੋਲ।
ਉਹਦਾ ਸਟਰਾ ਮਿਲੂਗਾ ਆਪਾਂ ਨੂੰ? ਸਾਰਾ ਰਿਕਾਰਡ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ?
ਇਹਦਾ 20 ਕਿੱਲੋ ਚੋਇਆ ਜੀ ਪਿਛਲੇ ਸੂਏ, ਹੋਈ ਵੀ ਹੈ ਜੀ,
20 ਕਿੱਲੋ ਆਪਣੀ ਚਵਾਈ ਹੋਈ ਵੀ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਗਰੰਟੀ ਹੈ ਜੀ।
ਇੱਕ ਤੀਰ ਕਿੰਨਾ ਪਿਆ ਜੂ ਵੀਰੇ?
ਐਤਕੀ ਵੇਖੋ 22-23 ਲੀਟਰ, 22-23 ਲੀਟਰ ਦੇ ਜੂ, ਉਮੀਦ ਆ।
ਉਮੀਦ ਆ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਵੀਰੇ।
ਕੱਦ ਕਾਠ ਵੀਰੇ ਫੁੱਲ ਹੀ ਵੱਡਾ, ਬਾਈ ਦੇ ਮੋਢੇ ਤੇ ਆਉਂਦੀ ਆ। ਤੁਸੀਂ 5 ਫੁੱਟ ਪਲੱਸ ਮੰਨ ਕੇ ਆਇਓ ਜੀ ਅੰਦਾਜ਼ਾ, ਯਾਨੀ ਵੱਡਾ ਕੱਦ ਕਾਠ ਆ। ਹਰਿਆਣੇ ਚੋਂ ਇਹਦੀ ਖਰੀਦ ਕੀਤੀ ਸੀ। ਕਿੰਨੇ ਸੂਏ ਚੋਈ ਆ ਬਈ ਆਪਾਂ ਆਪਦੇ ਘਰੇ?
ਇਹ ਆਪਾਂ ਪਹਿਲਾਂ ਲੈ ਕੇ ਆਏ ਸੀ ਬਾਈ।
ਪਹਿਲਾਂ ਲੈ ਕੇ ਆਏ, ਯਾਨੀ ਪਿਛਲਾ ਸੂਆ ਵੀ ਆਪਾਂ ਚੋ ਲਿਆ ਤੇ ਪਹਿਲਾ ਵੀ ਚੋ ਲਿਆ।
ਹਾਂਜੀ।
ਹੁਣ ਤੀਜੇ ਸੂਏ ਸੂੰਦੀ ਆ।
ਹੁਣ ਤੀਜੇ ਸੂਏ ਆ ਜੀ।
ਆ ਲੰਮੀ ਲੈ ਚੱਲੀ ਵੀਰੇ ਥੋੜਾ ਜਿਹਾ, ਕੋਈ ਗੱਲ ਨਹੀਂ। ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ। ਪਿਛਲੇ ਸੂਏ 20 ਕਿੱਲੋ ਦਾ ਇਹਦਾ ਰਿਕਾਰਡ ਆ ਜੀ। ਐਗਤੀਆਰ ਉਮੀਦ ਪਲੱਸ ਦੀ ਆ, 22 23 ਦੀ ਬਾਈ ਦੱਸਦਾ ਉਮੀਦ ਆ। ਮੋੜ ਲਿਆਈ ਵੀਰੇ। ਡੇਟ ਮੁਤਾਬਕ ਸਮਾਂ ਹਜੇ 20 ਦਿਨ ਲੈ ਜੂਗੀ ਤੇ 20 ਦਿਨ ਵੀਰੇ ਤਿਆਰੀ ਵਾਸਤੇ ਬਹੁਤ ਹੁੰਦੇ ਆ। ਸ਼ਾਮੇ ਬੁੱਲ ਦੇ ਸੀਮਨ ਤੋਂ ਗੱਭਣ ਆ, ਉਹਦਾ ਵੀ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਤੇ ਬਾਕੀ ਬਾਈ ਕਹਿੰਦਾ ਆਪਾਂ ਸਿਲੰਡਰ ਹੀ ਵੀਰੇ ਆਪ ਦਾ ਰੱਖਿਆ ਹੋਇਆਗਾ। ਆਪਾਂ ਜਿਹੜਾ ਚੰਗਾ ਬੁੱਲ, ਨਾਮੀ ਬੁੱਲ ਹੁੰਦੇ ਆ, ਉਹਨਾਂ ਦੇ ਸੀਮਨ ਡਾਇਰੈਕਟ ਆਪ ਹੀ ਜਾ ਕੇ ਲੈ ਕੇ ਆਉਂਦੇ ਆ। ਫਾਇਦਾ ਇਹਦਾ ਇਹ ਹੋ ਜਾਂਦਾ ਬਈ ਡੁਪਲੀਕੇਸੀ ਤੋਂ ਬਚ ਜਾਂਦਾ, ਕਿਉਂਕਿ ਮਿਹਨਤ ਕਰਦੇ ਆ ਜਦੋਂ ਆਪਾਂ ਬਰੀਡ ਤੇ, ਜੇ ਇੱਕ ਵੀ ਸੀਮਨ ਡੁਪਲੀਕੇਟ ਆ ਗਿਆ ਤਾਂ ਉਹ ਸਾਰਾ ਸਿਸਟਮ ਹੀ ਹਿੱਲ ਜਾਣਾ ਜੀ। ਟੌਪ ਬਰੀਡ ਆਪਾਂ ਕਹਿ ਸਕਦੇ ਆ ਝੋਟੀ, ਵੱਡੇ ਕੱਦ ਕਾਠ ਦੀ, ਗੋਲ ਪਿੱਠ ਪੂੜੇ ਦੀ, ਤਿਆਰੀ ਅੱਜ ਵੀ ਬਹੁਤ ਸੋਹਣੀ ਕੀਤੀ ਹੋਈ ਆ। ਹਜੇ 20 ਦਿਨਾਂ ਤੱਕ ਤਾਂ ਪੂਰਾ ਸ਼ਾਨਦਾਰ ਹਵਾਨਾ ਤਿਆਰ ਕਰ ਲੂਗੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ ਬਾਈ ਫੋਨ ਤੇ ਕਰਾਂਗੇ।
ਫੋਨ ਤੇ, ਕਿਉਂਕਿ ਹਜੇ ਸਮਾਂ ਲੈ ਜੂ ਹਨਾ।
ਸਮਾਂ ਲੈ ਜੂਗੀ, ਹਾਂ।
ਅੱਜ ਦੀ ਡਿਮਾਂਡ ਅੱਜ ਦੀ ਹੋਈ, ਕੱਲ ਨੂੰ ਤਿਆਰ ਹੁੰਦਾ ਪਸ਼ੂ ਹਨਾ, ਸੂੰਦਾ, ਉਹਦੇ ਦੀ ਡਿਮਾਂਡ ਉਹਦੇ ਹੋਊਗੀ।
ਹਾਂ ਜੀ।
ਪਰ ਇੰਨਾ ਕੁ ਵੀਰੇ ਤੁਹਾਨੂੰ ਮੈਂ ਦੱਸ ਦਿੰਨਾ ਬਈ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ। ਜਿਹੜੇ ਸ਼ੌਕੀਨ ਵੀਰ ਆ ਉਹਨਾਂ ਨੂੰ ਇਸ ਚੀਜ਼ ਦੀ ਪਰਖ ਆ ਜਿਹਨੂੰ, ਉਹਦੇ ਵਾਸਤੇ ਸੋਨਾ, ਜਿਹਨੂੰ ਪਰਖ ਨਹੀਂ ਉਹਦੇ ਵਾਸਤੇ ਤਾਂ ਫਿਰ ਕੱਚ ਹੀ ਆ ਹਨਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਟੌਪ ਕਲਾਸ ਆਪਾਂ ਮੁਰਾ ਬਰੀਡ ਕਹਿ ਸਕਦੇ ਆ ਇਹਨੂੰ, ਚੰਗੇ ਸੀਮਨ ਤੋਂ ਗੱਭਣ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।
ਇੱਧਰ ਵੀ ਮਰਾ ਦੇ ਨਿਗਾਹ ਨਹੀਂ ਤਾਂ ਬਾਹਲੇ।
ਠੀਕ ਹੈ।